ਜਾਗ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਹੱਦ ਅੱਜ ਸਰਦੀ ਦਾ ਮੌਸਮ ਆ ਔਰ ਤੇਜ਼ ਬਾਰਿਸ਼ ਆ। ਮੈਂ ਇਸ ਵੇਲੇ ਮੌਜੂਦ ਹਾਂ ਰੇਲਵੇ ਸਟੇਸ਼ਨ ਧਾਰੀਵਾਲ ਤੇ। ਇੱਕ ਬੇਹੱਦ ਖਾਸ ਖਬਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਵਾਂ Express news net ਦੇ ਉੱਪਰ। ਵੀਰ ਬਾਲ ਦਿਵਸ ਜੋ ਕਿ ਕੇਂਦਰ ਸਰਕਾਰ, ਭਾਰਤ ਸਰਕਾਰ ਵੱਲੋਂ ਜਿਹੜਾ ਵਾ ਬਹੁਤ ਹੀ ਸ਼ਰਧਾ ਪੂਰਵਕ ਹਰ ਸਾਲ ਮਨਾਇਆ ਜਾਂਦਾ। ਇਸ ਸਾਲ ਵੀ ਦਿੱਲੀ ਦੇ ਵਿੱਚ ਵੀਰ ਬਾਲ ਦਿਵਸ ਮੌਕੇ ਬੇਹੱਦ ਖਾਸ ਪ੍ਰੋਗਰਾਮ ਦਿੱਲੀ ਦੇ ਵਿੱਚ ਹੋਇਆ। ਇਸ ਪ੍ਰੋਗਰਾਮ ਦੇ ਵਿੱਚ ਗੁਰਮਤਿ ਪ੍ਰਚਾਰ ਗੱਤਕਾ ਜਥਾ ਲਹਿਰ ਧਾਰੀਵਾਲ ਦੇ 16 ਜਾਣਿਆਂ ਦੀ ਟੀਮ ਜਿਹੜੀ ਆ, ਜਿਹੜੀ ਕਿ ਕੈਮਰਾਮੈਨ ਨੂੰ ਮੈਂ ਕਹਾਂਗਾ ਦਿਖਾਓ, ਇਹ ਉਹ 16 ਬੰਦੇ ਆ ਜਿਹੜੇ ਕਿ ਵੀਰ ਬਾਲ ਦਿਵਸ ਮੌਕੇ ਦਿੱਲੀ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਸ ਨੂੰ ਅਟੈਂਡ ਕਰਕੇ ਵਾਪਸ ਅੱਜ ਸ਼ਹਿਰ ਧਾਰੀਵਾਲ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਆ। ਆਖਿਰ ਵੀਰ ਬਾਲ ਦਿਵਸ ਦਾ ਕੀ ਧਾਰਮਿਕ ਮਹੱਤਵ ਆ ਔਰ ਇਹ ਕਿਉਂ ਮਨਾਇਆ ਜਾਂਦਾ ਵਾ ਔਰ ਦਿੱਲੀ ਦੇ ਵਿੱਚ ਕੀ ਕੁਝ ਹੋਇਆ, ਇਸ ਦੇ ਸਬੰਧ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੁਰਮਤਿ ਪ੍ਰਚਾਰ ਗੱਤਕਾ ਜਥਾ ਲਹਿਰ ਧਾਰੀਵਾਲ ਦੇ ਪ੍ਰਮੁੱਖ ਆਗੂ ਪ੍ਰਦੀਪ ਸੇਵਕ ਜੀ ਮੌਜੂਦ ਨੇ। ਸੇਵਕ ਸਾਹਿਬ, ਦੱਸ ਦਿਓ ਕੀ ਇਹਦਾ, ਸਭ ਤੋਂ ਪਹਿਲਾਂ ਦੱਸੋ ਕਿ ਧਾਰਮਿਕ ਮਹੱਤਵ ਕੀ ਹੈ ਵੀਰ ਬਾਲ ਦਿਵਸ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ ਹੈ, ਇਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਮੱਦੇਨਜ਼ਰ ਰੱਖਦਿਆਂ ਮਨਾਇਆ ਜਾ ਰਿਹਾ ਹੈ, ਜੋ ਕਿ ਪੰਜਾਬ ਦੇ ਵਿੱਚ ਤੇ ਸਾਰੇ ਲੋਕਾਂ ਨੂੰ ਪਹਿਲੇ ਪਤਾ ਸੀਗਾ, ਛੋਟੇ ਸਾਹਿਬਜ਼ਾਦਿਆਂ ਦਾ ਵੀ, ਵੱਡੇ ਸਾਹਿਬਜ਼ਾਦਿਆਂ ਦਾ ਵੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਆ। ਬਾਹਰ ਜਿਹੜੇ ਸਟੇਟਾਂ ਦੇ ਵਿੱਚ ਇਹਦੇ ਬਾਰੇ ਬਹੁਤ ਘੱਟ ਪਤਾ ਸੀਗਾ। ਜੀ। ਜਦੋਂ ਦੀ ਕੇਂਦਰ ਦੇ ਵਿੱਚ ਮੋਦੀ ਸਰਕਾਰ ਆਈ ਆ, ਉਹਨਾਂ ਨੇ ਮਤਲਬ ਸਿੱਖਾਂ ਦੇ ਜਿੰਨੇ ਵੀ ਮਤਲਬ ਪ੍ਰਮੁੱਖ ਗੁਰਪੁਰਬ ਹੁੰਦੇ ਆ, ਉਹਨਾਂ ਨੂੰ ਮਨਾਉਣਾ ਉਹਨਾਂ ਨੇ ਸ਼ੁਰੂ ਕੀਤਾ। ਜੀ। ਜਿਸ 'ਚ ਛੋਟੇ ਸਾਹਿਬਜ਼ਾਦਿਆਂ ਦੀ ਆਹ ਦਿਨਾਂ ਦੇ ਵਿੱਚ ਸ਼ਹਾਦਤ ਹੋਈ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ। ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਉਹਨਾਂ ਨੇ ਇੱਕ ਵੀਰ ਬਾਲ ਦਿਵਸ ਮਨਾਉਣਾ ਸ਼ੁਰੂ ਕੀਤਾ, ਜੋ ਕਿ ਪਿਛਲੇ 3 ਸਾਲਾਂ ਤੋਂ ਉਹਨਾਂ ਨੇ ਸ਼ੁਰੂ ਕੀਤਾ। ਜੀ। ਪਿਛਲੇ ਸਾਲ ਵੀ ਅਸੀਂ ਖੇਡ ਕੇ ਆਏ ਸੀਗੇ, ਇਸ ਸਾਲ ਵੀ ਉਹਨਾਂ ਨੇ ਸਪੈਸ਼ਲ ਸਾਨੂੰ ਪੰਜਾਬ ਵੱਲੋਂ ਸਾਨੂੰ ਬੁਲਾਇਆ ਗਿਆ। ਫੋਕ ਐਂਡ ਸੈਂਟਰ ਗੁਰਦਾਸਪੁਰ ਵੱਲੋਂ ਅਸੀਂ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਧਾਰੀਵਾਲ ਵੱਲੋਂ ਅਸੀਂ ਉੱਥੇ ਖੇਡਣ ਗਏ। ਜੀ। ਸਭ ਤੋਂ ਵੱਡੀ ਗੱਲ ਇਹ ਆ, ਜਿਹੜੀ ਟੀਮ ਦੇ ਵਿੱਚ ਸਾਡੇ ਕੋਲ ਉਹਨਾਂ ਨੇ ਬੱਚੇ ਮੰਗਾਏ ਸੀ 14 ਸਾਲ ਦੇ ਵਿੱਚ। ਜੀ। ਇਹ ਜਿਹੜੀ ਟੀਮ ਤੁਸੀਂ ਵੇਖ ਰਹੇ ਹੋ, ਇਹ 7 ਸਾਲ ਤੋਂ ਲੈ ਕੇ ਸਿਰਫ 14 ਸਾਲ ਦੇ ਵਿੱਚ ਹੀ ਟੀਮ ਹੈ।
ਜੀ, ਜੀ, ਜੀ।
ਸਾਡੇ ਕੋਲ ਵੱਡੇ ਮੁੰਡੇ ਵੀ ਹੈਗੇ ਆ, ਪਰ ਉਹਨਾਂ ਨੇ ਛੋਟੇ ਬੱਚੇ ਹੀ ਬੁਲਾਏ ਸੀਗੇ, ਜੀ। ਜਿਹਦੇ ਵਿੱਚ ਅਸੀਂ 7 ਤੋਂ 14 ਸਾਲ ਤੱਕ ਦੇ ਬੱਚੇ ਲੈ ਕੇ ਗਏ ਸੀ।
ਜੀ। ਪ੍ਰਦੀਪ ਜੀ, ਦਿੱਲੀ ਦੇ ਵਿੱਚ ਕਿਸ ਜਗ੍ਹਾ ਦੇ ਉੱਤੇ ਪ੍ਰੋਗਰਾਮ ਹੋਇਆ? ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਤਮਾਮ ਮਿਨਿਸਟਰ ਵੀ ਉੱਥੇ ਪਹੁੰਚੇ? ਥੋੜ੍ਹੀ ਪ੍ਰੋਗਰਾਮ ਬਾਰੇ ਦੱਸ ਦਿਓ।
ਇਹ ਨਵੀਂ ਦਿੱਲੀ ਪ੍ਰੋਗਰਾਮ ਹੋਇਆ, ਜੀ। ਜਿੱਥੇ G20 ਹੋਇਆ ਸੀਗਾ।
ਬਿਲਕੁਲ ਠੀਕ ਹੈ ਜੀ।
ਤੇ ਇਹ ਅਸੀਂ ਪਿਛਲੇ 20 ਤਰੀਕ ਤੋਂ ਅਸੀਂ ਉੱਥੇ ਗਏ ਸੀਗੇ। ਪਹਿਲੇ 6 ਦਿਨ ਸਾਡੀ ਪ੍ਰੈਕਟਿਸ ਚੱਲੀ ਆ ਵੀ ਕਿਸ ਤਰ੍ਹਾਂ ਸਟੇਜ ਤੇ ਚੱਲਣਾ, ਕਿਸ ਤਰ੍ਹਾਂ ਸਟੇਜ ਤੇ ਉਤਰਨਾ, ਉਹ ਸਾਰੇ ਬੱਚਿਆਂ ਨੂੰ ਉਹਨਾਂ ਨੇ ਸਮਝਾਇਆ।
ਬਿਲਕੁਲ ਠੀਕ।
ਫਿਰ ਥੋੜ੍ਹਾ ਬੱਚਾ ਮੈਂ ਵੀ ਦੱਸਿਆ ਬੱਚਿਆਂ ਨੂੰ ਕਿਸ ਤਰ੍ਹਾਂ ਬੱਚਿਆਂ ਨੇ ਉੱਥੇ ਪਰਫਾਰਮ ਕਰਨਾ ਵਾ। ਜੀ। ਪਿਛਲੀ ਵਾਰ ਮੈਂ ਵੀ ਸਟੇਜ ਤੇ ਗਿਆ ਸੀਗਾ, ਪਰ ਇਸ ਵਾਰ ਉਹਨਾਂ ਨੇ ਕਿਹਾ ਵੀ ਬੱਚੇ ਹੀ ਪਰਫਾਰਮ ਕਰਨਗੇ।
ਜੀ, ਇਹ ਨੇ ਗੁਰਮਤਿ ਪ੍ਰਚਾਰ ਗੱਤਕਾ ਜਥਾ ਲਹਿਰ ਦੇ ਪ੍ਰਮੁੱਖ ਆਗੂ ਪ੍ਰਦੀਪ ਸੇਵਕ, ਜਿਨ੍ਹਾਂ ਨੇ ਬੇਹੱਦ ਖਾਸ ਜਾਣਕਾਰੀ ਦਿੱਤੀ ਆ ਕਿ 14 ਸਾਲ ਤੋਂ ਛੋਟੀ ਉਮਰ ਦੇ ਬੱਚੇ ਜਿਹੜੇ ਆ, ਉਹਨਾਂ ਵੱਲੋਂ ਹੀ ਉੱਥੇ ਸਟੇਜ ਦੇ ਉੱਤੇ ਜਿਹੜਾ ਵਾ ਗੱਤਕੇ ਦੇ ਜੌਹਰ ਦਿਖਾਏ ਆ। ਛੋਟੇ ਛੋਟੇ ਬੱਚੇ ਨੇ ਜਿਹੜੇ ਕਰਕੇ ਆਏ ਆ ਉੱਥੇ ਪਰਫਾਰਮ। ਇਹਨਾਂ ਨਾਲ ਵੀ ਅਸੀਂ ਦੋ ਤਿੰਨ ਬੱਚਿਆਂ ਨਾਲ ਗੱਲਬਾਤ ਕਰਦੇ ਆ। ਬੇਟਾ, ਕੀ ਨਾਮ ਆ ਤੁਹਾਡਾ?
ਮੇਰਾ ਅਨਮੋਲਪ੍ਰੀਤ ਸਿੰਘ।
ਤੇ ਤੁਸੀਂ ਹੁਣ ਦਿੱਲੀ ਦੇ ਵਿੱਚ ਕੀ ਕਰਕੇ ਆਏ, ਥੋੜਾ ਦੱਸ ਦਿਓ।
ਆਪਾਂ ਗੱਤਕਾ ਖੇਡ ਕੇ ਆਏ ਹਾਂ ਜੀ। ਜੀ। ਦਿੱਲੀ ਦੇ ਵਿੱਚ।
ਅੱਛਾ, ਕਿਸ ਜਗ੍ਹਾ ਤੇ? ਚਲੋ, ਕੋਸ਼ਿਸ਼ ਕਰਦੇ ਹਾਂ ਕੁਝ ਹੋਰ ਬੱਚਿਆਂ ਦੇ ਨਾਲ। ਬੇਟਾ, ਤੁਸੀਂ ਅੱਗੇ ਆ ਜਾਓ, ਮੈਨੂੰ ਲੱਗ ਰਿਹਾ ਕਿ ਥੋੜਾ ਅੱਛੀ ਗੱਲਬਾਤ ਕਰਨਗੇ। ਕੀ ਨਾਮ ਆ ਤੁਹਾਡਾ ਔਰ ਦਿੱਲੀ ਵਿੱਚ ਕੀ ਪ੍ਰੋਗਰਾਮ ਹੋਇਆ ਸੀਗਾ, ਸਾਰੀ ਡਿਟੇਲ ਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਭਿਜੋਤ ਸਿੰਘ ਹੈ। ਅਸੀਂ ਦਿੱਲੀ ਗੱਤਕਾ ਖੇਡਣ ਗਏ ਸੀ ਤੇ ਉੱਥੇ ਮਤਲਬ ਕਿ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਮਨਾਇਆ ਜਾਂਦਾ ਹੈ ਤੇ ਜਿਸ ਵਿੱਚ ਆਪਾਂ ਗੱਤਕਾ ਖੇਡਿਆ ਤੇ ਇਹ ਸਭ ਕੁਛ ਉੱਥੇ G20 ਜਿੱਥੇ ਹੋਇਆ ਸੀ, ਭਾਰਤ ਮੰਡਪ, ਉੱਥੇ ਆਪਾਂ ਖੇਡਿਆ ਗਿਆ, ਸਾਡੇ ਦੁਆਰਾ ਖੇਡਿਆ।
ਹੋਰ ਵੀ ਦੂਜੇ ਸੂਬਿਆਂ ਦੇ ਵੀ ਬੱਚੇ ਤੁਹਾਡੇ ਵਾਂਗਰ ਉੱਥੇ ਆਏ ਹੋਏ ਸੀਗੇ?
ਹਾਂਜੀ, ਬਹੁਤ ਸਾਰੇ ਸੂਬਿਆਂ ਦੇ ਬੱਚੇ ਆਏ ਸੀ।
ਤੇ ਜਦੋਂ ਸਾਹਮਣੇ ਸਟੇਜ ਤੇ ਪ੍ਰਧਾਨ ਮੰਤਰੀ ਦੇਸ਼ ਦੇ ਬੈਠੇ ਹੋਏ ਸੀਗੇ ਨਰਿੰਦਰ ਮੋਦੀ ਜੀ, ਤੇ ਤੁਸੀਂ ਛੋਟੇ ਛੋਟੇ ਬੱਚੇ ਜਦੋਂ ਪਰਫਾਰਮ ਕਰ ਰਹੇ ਸੀਗੇ ਤੇ ਇੱਕਦਮ ਪ੍ਰਧਾਨ ਮੰਤਰੀ ਨੂੰ ਆਪਣੇ ਇੰਨੀ ਨੇੜੇ ਵੇਖ ਕੇ ਕੀ ਲੱਗਾ?
ਅਸੀਂ ਬਹੁਤ ਕੌਨਫੀਡੈਂਸ ਉਹ ਕਰ ਰਹੇ ਸੀ। ਜੀ। ਗਰਵ ਸੀ ਸਾਡੇ ਤੇ, ਸਾਨੂੰ ਮਾਣ ਸੀ ਆਪਣੇ ਆਪ ਤੇ।
ਹੋਰ ਆਪਣੇ ਨਾਲ ਦੇ ਜਿਹੜੇ ਬੱਚੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀਰ ਬਾਲ ਦਿਵਸ ਨੂੰ ਲੈ ਕੇ ਧਾਰਮਿਕ ਤੌਰ ਤੇ?
ਕਿ ਸਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਨਾ ਚਾਹੀਦਾ ਹੈ, ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਜੀ। ਸੋ ਥੋੜਾ ਅੱਗੇ ਆ ਜਾਓ ਬੇਟਾ। ਇੱਕ ਹੋਰ ਸ਼ਖਸੀਅਤ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆਕਾਸ਼ਪ੍ਰੀਤ ਸਿੰਘ ਹੈ।
ਆਕਾਸ਼ਪ੍ਰੀਤ ਸਿੰਘ, ਇਹਨਾਂ ਨਾਲ ਸ਼ਾਇਦ ਆਪਾਂ ਅੱਗੇ ਵੀ ਗੱਲਬਾਤ ਜਿਹੜੀ ਕੀਤੀ ਸੀਗੀ। ਕਿੰਨੀ ਤੁਹਾਡੀ ਏਜ ਆ ਔਰ ਦਿੱਲੀ ਦੇ ਵਿੱਚ ਕੀ ਕੁਝ ਕਰਕੇ ਆਏ ਹੋ, ਦੱਸ ਦਿਓ।
ਮੇਰੀ ਉਮਰ 14 ਸਾਲ ਹੈ ਤੇ ਆਪਾਂ ਜੋ ਕਿ ਸਾਡੀ ਗੁਰਮਤਿ ਪ੍ਰਚਾਰ ਲਹਿਰ ਗੱਤਕਾ ਜਥਾ ਧਾਰੀਵਾਲ ਦੀ ਟੀਮ ਜੋ ਕਿ ਵੀਰ ਬਾਲ ਦਿਵਸ ਤੇ ਦਿੱਲੀ ਗੱਤਕਾ ਖੇਡ ਕੇ ਆਈ ਹੈ। ਜੀ। ਉਹਨਾਂ ਨੂੰ ਪ੍ਰਮੁੱਖ ਰੱਖਦਿਆਂ ਛੋਟੇ ਸਾਹਿਬਜ਼ਾਦੇ ਸ਼ਹੀਦੀ ਨੂੰ ਤੇ ਆਪਾਂ ਉੱਥੇ ਵੀਰ ਬਾਲ ਦਿਵਸ ਤੇ ਗੱਤਕਾ ਖੇਡ ਕੇ ਆਏ ਸੀਗੇ ਦਿੱਲੀ।
ਕਿੰਨੇ ਕੁ ਟੋਟਲ ਬੱਚੇ ਸੀਗੇ ਔਰ ਜੋ ਭਾਰਤ ਸਰਕਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ ਤੇ ਛੋਟੇ ਛੋਟੇ ਬੱਚਿਆਂ ਨੇ ਜਿੱਦਾਂ ਪਰਫਾਰਮ ਕੀਤਾ, ਕਿੱਦਾਂ ਦੇ ਉਹਨਾਂ ਦੇ ਪ੍ਰਬੰਧ ਸੀ ਖਾਣ ਪੀਣ ਦੇ, ਰਹਿਣ ਦੇ, ਥੋੜਾ ਦੱਸ ਦਿਓ।
ਖਾਣ ਪੀਣ ਦਾ, ਰਹਿਣ ਦਾ ਬਹੁਤ ਵਧੀਆ ਪ੍ਰਬੰਧ ਸੀਗਾ ਉਹਨਾਂ ਵੱਲੋਂ ਕੀਤਾ ਤੇ ਬਾਕੀ ਕੋਈ ਕਮੀ ਪੇਸ਼ੀ ਨਹੀਂ ਸੀਗੀ ਉਹਨਾਂ ਵੱਲੋਂ।
ਜੀ, ਕੀ ਕਹਿਣਾ ਚਾਹੋਗੇ ਭਾਰਤ ਸਰਕਾਰ ਦੇ ਇਸ ਉਪਰਾਲੇ ਨੂੰ ਲੈ ਕੇ?
ਇਹ ਬਹੁਤ ਵਧੀਆ ਸਰਕਾਰ ਨੇ ਜੋ ਕਿ ਉਪਰਾਲਾ ਕੀਤਾ ਕਿ ਉਹ ਇਹ ਸ਼ਹੀਦਾਂ ਨੂੰ ਯਾਦ ਕੀਤਾ, ਸਾਡੇ ਛੋਟੇ ਸਾਹਿਬਜ਼ਾਦੇ ਜਿਹੜੇ ਛੋਟੇ ਛੋਟੇ ਬੱਚੇ, ਜੀ। ਉਹਨਾਂ ਯਾਦ ਕਰਕੇ ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਕੀਤਾ।
ਸੋ ਇੱਕ ਹੋਰ ਸ਼ਖਸੀਅਤ ਨੇ। ਵੀਰ ਜੀ, ਥੋੜਾ ਜਿਹਾ ਅੱਗੇ ਆ ਜਾਇਓ। ਪਲੀਜ਼ ਆਪਣਾ ਨਾਂ ਦੱਸ ਦਿਓ ਔਰ ਕੀ ਕਹਿਣਾ ਚਾਹੋਗੇ ਜੋ ਛੋਟੇ ਛੋਟੇ ਬੱਚੇ ਅੱਤ ਦੀ ਠੰਡ ਦੇ ਵਿੱਚ ਦਿੱਲੀ 'ਚ ਪਰਫਾਰਮ ਕਰਕੇ ਆਏ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ ਹੈ। ਮੈਂ ਐਕਚੁਅਲੀ ਇਹਨਾਂ ਨਾਲ ਗਿਆ ਤੇ ਨਹੀਂ ਸੀ ਦਿੱਲੀ। ਜੀ। ਮੈਂ ਆਪਣੇ ਬੱਚੇ ਨੂੰ ਰਿਸੀਵ ਕਰਨ ਆਇਆ ਇੱਥੇ।
ਓਕੇ, ਤੁਹਾਡਾ ਬੇਟਾ ਕਿਹੜਾ ਜੀ?
ਮੇਰਾ ਬੇਟਾ ਅਗਮਜੋਤ ਸਿੰਘ।
ਆ ਜਾ ਬੇਟੇ, ਲਾਗੇ ਆਓ।
ਜੀ।
ਤੇ ਸਰਦਾਰ ਪ੍ਰਦੀਪ ਸਿੰਘ ਜੀ ਜੋ ਗੱਤਕਾ ਲਹਿਰ ਦੇ ਪ੍ਰਧਾਨ ਨੇ, ਉਹਨਾਂ ਨੇ ਚੋਣ ਕੀਤੀ ਕੁਝ ਬੱਚਿਆਂ ਦੀ ਕਿ ਜੋ ਬੱਚਿਆਂ ਨੂੰ ਉੱਥੇ ਦਿੱਲੀ ਲੈ ਜਾਣਗੇ।
ਓਕੇ। ਜੀ।
ਉੱਥੇ ਜਿਵੇਂ ਕਿ ਸਾਰੇ ਹੀ ਜਾਣਦੇ ਨੇ ਕਿ ਵੀਰ ਬਾਲ ਦਿਵਸ ਮਨਾਇਆ ਜਾ ਰਿਹਾ, ਮਨਾਇਆ ਗਿਆ।
ਜੀ ਸਰ।
ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ।
ਜੀ।
ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਤੇ ਪਹਿਲਾਂ ਸ਼ਹੀਦੀ ਹੋ ਚੁੱਕੀ ਹੈ।
ਹਾਂ ਹਾਂ।
ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹੀਦੀ ਜੋ ਅੱਜ ਹੋਈ ਹੈ 26 ਤਰੀਕ ਨੂੰ ਕੱਲ੍ਹ, ਇਹਦੇ ਹੀ ਸੰਬੰਧ ਵਿੱਚ ਜਿਹੜਾ ਸ਼ਹੀਦੀ ਦਿਹਾੜਾ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਗਿਆ।
ਜੀ। ਜੀ, ਜੀ।
ਤੇ ਬੱਚਿਆਂ ਨੂੰ ਇਨਵਾਈਟ ਕੀਤਾ ਗਿਆ ਸੀ ਤੇ ਬੱਚੇ ਉੱਥੇ ਪਰਫਾਰਮ ਕਰਕੇ ਆਏ ਨੇ, ਬੱਚੇ ਵੀ ਕਾਫੀ ਖੁਸ਼ ਨੇ।
ਜੀ।
ਤੇ ਬੱਚੇ ਜੋ ਇੱਥੋਂ ਜਾਣ ਤੋਂ ਲੈ ਕੇ ਤੇ ਆਉਣ ਤੱਕ ਟ੍ਰੇਨ ਦਾ, ਉੱਥੇ ਰਹਿਣ ਸਹਿਣ ਦਾ, ਹਰ ਇੱਕ ਪ੍ਰਕਾਰ ਤੋਂ ਬਿਲਕੁਲ ਫ੍ਰੀ ਆਫ ਕਾਸਟ ਸੀ।
ਜੀ। ਜੀ, ਜੀ।
ਤੇ ਹਾਂਜੀ, ਤੇ ਉੱਥੇ ਵੀ ਰਹਿਣ ਵਿੱਚ ਜੋ ਹੋਟਲ ਵਿੱਚ ਇੰਨੇ ਦਿਨ ਰਹੇ ਨੇ, ਬਿਲਕੁਲ ਹੀ ਸਾਰਾ ਖਾਣ ਪੀਣ ਫ੍ਰੀ ਸੀ।
ਜੀ।
ਚਲੋ, ਮੁੱਖ ਮਕਸਦ ਜੋ ਹੈ ਉਹ ਇਹ ਨਹੀਂ, ਮੁੱਖ ਮਕਸਦ ਇਹ ਸੀ ਕਿ ਹਰ ਇੱਕ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋ ਉਹਨਾਂ ਨੇ ਕਿਉਂ ਕੀਤੀ ਆ, ਉਹ ਸੰਦੇਸ਼ ਪਹੁੰਚਾਇਆ ਜਾਵੇ ਕਿ ਉਹ ਛੋਟੇ ਛੋਟੇ ਬੱਚਿਆਂ ਨੇ ਕਿਵੇਂ ਮੁਗਲਾਂ ਦੀ ਈਨ ਨਹੀਂ ਮੰਨੀ ਤੇ ਦੇਸ਼ ਤੇ ਧਰਮ ਦੀ ਰਾਖੀ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ।
ਜੀ। ਜੀ। ਜੀ।
ਸਿਰਫ ਉਹਨਾਂ ਨੇ ਨਹੀਂ, ਉਹ ਹੁਣ ਸਾਨੂੰ ਅਸੀਂ ਵੀ ਜੋ ਜਾਂ ਸਾਰੇ ਨੇ ਜੋ ਦੇਖ ਰਹੇ ਨੇ, ਉਹਨਾਂ ਨੂੰ ਵੀ ਇਹ ਮਹਿਸੂਸ ਕਰਨਾ ਚਾਹੀਦਾ ਤੇ ਆਪਣੇ ਮਨ ਵਿੱਚ ਲੈ ਕੇ ਆਉਣਾ ਚਾਹੀਦਾ ਕਿ ਕਿਤੇ ਵੀ ਦੇਸ਼ ਕੌਮ ਨੂੰ ਜੇ ਸਾਡੀ ਲੋੜ ਪੈਂਦੀ ਆ ਤੇ ਇਸੇ ਤਰ੍ਹਾਂ ਹੀ ਖੜਨਾ ਚਾਹੀਦਾ, ਕਿਉਂਕਿ ਇਹ ਜਿਹੜੀ ਲੜਾਈ ਕੋਈ ਕਿਸੇ ਧਰਮ ਦੀ ਕਿਸੇ ਧਰਮ ਨਾਲ ਨਹੀਂ ਸੀ, ਸਿਰਫ ਉਸ ਸਮੇਂ ਦੇ ਅਤਿਆਚਾਰ ਦੇ ਨਾਲ ਸੀ।
ਜੀ। ਜੀ। ਜੀ ਜੀ। ਬਿਲਕੁਲ ਬਿਲਕੁਲ।
ਤੇ ਇਸ ਕਰਕੇ ਇਹ ਸੰਦੇਸ਼ ਸਾਰਿਆਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਕਿ ਇਹ ਲੜਾਈ ਕੋਈ ਧਰਮਾਂ ਦੀ ਨਹੀਂ ਸੀ, ਇਹ ਜ਼ੁਲਮ ਦੇ ਖਿਲਾਫ ਲੜਾਈ ਸੀ।
ਜੀ। ਜੀ। ਸਰ, ਜਦੋਂ ਤੁਹਾਡਾ ਬੇਟਾ ਗਿਆ ਵਾ ਦਿੱਲੀ ਦੇ ਵਿੱਚ ਪਰਫਾਰਮ ਕਰਨ ਵੀਰ ਬਾਲ ਦਿਵਸ ਦੇ ਉੱਤੇ, ਤਮਾਮ ਨੈਸ਼ਨਲ ਮੀਡੀਆ ਦੇ ਜਿੰਨੇ ਵੀ ਵੱਡੇ ਚੈਨਲ ਸੀਗੇ, ਸਾਰਿਆਂ ਦੇ ਉੱਪਰ ਹੀ ਜਿਹੜਾ ਵਾ ਇਸ ਪ੍ਰੋਗਰਾਮ ਨੂੰ ਜਿਹੜਾ ਵਾ ਲਾਈਵ ਦਿਖਾਇਆ ਗਿਆ। ਬੇਟੇ ਨੂੰ ਉੱਥੇ ਪਰਫਾਰਮ ਕਰਦਾ ਦੇਖ ਕੇ ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਹੀ ਵਧੀਆ ਗਰਵ ਮਹਿਸੂਸ ਹੁੰਦਾ। ਕੱਲ੍ਹ ਅਸੀਂ ਵੀ ਕਾਫੀ ਚੈਨਲਾਂ ਤੇ ਆ ਰਿਹਾ ਸੀ, ਪਰ ਡੀਡੀ ਨਿਊਜ਼ ਤੇ, ਡੀਡੀ 18 ਨਿਊਜ਼ ਤੇ ਵੇਖਿਆ ਸਿੱਧਾ ਪ੍ਰਸਾਰਣ, ਤੇ ਕਾਫੀ ਖੁਸ਼ੀ ਹੁੰਦੀ ਹੈ ਕਿ ਜਦੋਂ ਬੱਚੇ ਇਸ ਇੰਨੇ ਵੱਡੇ ਪਲੇਟਫਾਰਮ ਤੇ ਕਿਸੇ ਨੂੰ ਪਰਫਾਰਮ ਕਰਨ ਦਾ ਮੌਕਾ ਮਿਲੇ, ਤੇ ਮੈਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਸੀ।
ਸੋ ਬੇਟਾ, ਥੋੜ੍ਹਾ ਅੱਗੇ ਆ ਜਾਓ। ਤੁਸੀਂ ਪਹਿਲੀ ਵਾਰੀ ਗਏ ਹੋ ਵੀਰ ਬਾਲ ਦਿਵਸ ਵਿੱਚ ਜਾਂ ਤੁਹਾਡਾ ਇਹ ਸੈਕਿੰਡ ਈਅਰ ਆ? ਪੂਰੀ ਡਿਟੇਲ ਦੱਸ ਦਿਓ, ਤੁਹਾਡਾ ਨਾਂ ਕੀ ਆ ਔਰ ਕੀ ਕੁਝ ਉੱਥੇ ਤੁਸੀਂ ਸਿੱਖ ਕੇ ਆਏ ਹੋ ਜਿਹੜਾ ਧਾਰੀਵਾਲ ਉਤਰਦੇ ਤੁਹਾਨੂੰ ਮਹਿਸੂਸ ਹੋਇਆ ਵਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਗਮਜੋਤ ਸਿੰਘ ਹੈ। ਅਸੀਂ ਉੱਥੇ ਪਹਿਲੀ ਵਾਰ ਵੀਰ ਬਾਲ ਦਿਵਸ ਮਨਾਉਣ ਗਏ ਸੀ। ਉੱਥੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ
ਜੀ ਜੀ।
ਮੈਂ ਪਹਿਲੀ ਵਾਰ ਗਿਆ ਸੀ ਇਸ ਟੀਮ ਦੇ ਵਿੱਚ।
ਓਕੇ।
ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਉੱਥੇ ਗੱਤਕੇ ਦਾ ਅਸੀਂ ਗੱਤਕਾ ਖੇਡ ਕੇ ਆਏ ਸੀ ਅਸੀਂ।
ਜੀ ਜੀ। ਤਾਂ ਜਿੱਦਾਂ ਉੱਥੇ ਹੋਰ ਦੂਜਿਆਂ ਸੂਬਿਆਂ ਦੇ ਵੀ ਬੱਚੇ ਆਏ ਹੋਏ ਸੀਗੇ, ਕੀ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਜਾਂ ਤੁਸੀਂ ਉਹਨਾਂ ਬੱਚਿਆਂ ਦੇ ਨਾਲ ਇਕੱਠੇ ਰਹੇ ਜੇ, ਖਾਧੇ ਪੀਤਾ ਵਾ, ਉਹਨਾਂ ਨਾਲ ਕੋਈ ਵਿਚਾਰ ਵਟਾਂਦਰੇ ਹੋਏ, ਕੋਈ ਗੱਲਾਂ ਬਾਤਾਂ ਹੋਈਆਂ ਇੱਦਾਂ?
ਹਾਂਜੀ, ਸਾਰੇ ਆਪਣੇ ਦੋਸਤਾਂ ਵਾਂਗੂ ਹੀ ਸੀ।
ਓਕੇ।
ਉਹ ਸਾਰੇ।
ਕੋਈ ਖਾਸ ਗੱਲ ਜਿਹੜੀ ਧਾਰੀਵਾਲ ਸਟੇਸ਼ਨ ਤੇ ਉਤਰੇ ਹੋ ਜਦੋਂ ਤੇ ਤੁਹਾਨੂੰ ਬਾਰ-ਬਾਰ ਉੱਥੋਂ ਦੀ ਮਿਸ ਕਰ ਰਹੇ ਹੋ?
ਸਾਨੂੰ ਉੱਥੇ ਰਹਿਣ ਸਹਿਣ ਅਤੇ ਖਾਣ ਪੀਣ ਦਾ ਬੜਾ ਵਧੀਆ ਉੱਥੇ ਲੱਗਾ, ਕੋਈ ਕਮੀ ਪੇਸ਼ੀ ਨਹੀਂ ਸੀ।
ਇਹ ਬੜਾ ਇੱਕ ਸਿੱਖ ਇਤਿਹਾਸ ਦਾ ਇਹ ਅਹਿਮ ਜਿਹੜਾ ਵਾ ਇਹ ਮਹੀਨਾ ਚੱਲ ਰਿਹਾ ਵਾ, ਕੀ ਕਹਿਣਾ ਚਾਹੋਗੇ ਕੁਝ ਨੌਜਵਾਨਾਂ ਨੂੰ ਜਿਹੜੇ ਕਿ ਸਿੱਖੀ ਸਿਧਾਂਤਾਂ ਤੋਂ ਭਟਕ ਕੇ ਹਜੇ ਵੀ ਨਸ਼ੇ ਦੇ ਇੱਕ ਦਰਿਆ ਦੇ ਵਿੱਚ ਜਿਹੜਾ ਵਾ ਰੁੜ੍ਹਦੇ ਜਾ ਰਹੇ ਆ? ਨਸ਼ਿਆਂ ਨੂੰ ਲੈ ਕੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਸਾਨੂੰ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਬਿਲਕੁਲ ਨਸ਼ੇ ਨਹੀਂ ਕਰਨੇ ਚਾਹੀਦੇ, ਕੇਸ ਰੱਖਣੇ ਚਾਹੀਦੇ, ਅੰਮ੍ਰਿਤਧਾਰੀ ਹੋਣਾ ਚਾਹੀਦਾ ਵਾ ਤੇ ਸਾਨੂੰ ਕਦੀ ਉਹਨਾਂ ਦੀ ਸ਼ਹੀਦੀ ਨਹੀਂ ਭੁੱਲਣੀ ਚਾਹੀਦੀ, ਉਹਨਾਂ ਦੀ ਦੇਣ ਸਾਨੂੰ ਸਦਾ ਚੇਤੇ ਰੱਖਣੀ ਚਾਹੀਦੀ ਹੈ।
ਜੀ, ਸੋ ਗੱਲਬਾਤ ਲਈ ਧੰਨਵਾਦ। ਇਹ ਉਹ ਸਾਰੇ 14 ਸਾਲ ਤੋਂ ਛੋਟੀ ਉਮਰ ਦੇ ਬੱਚੇ ਆ ਜਿਹੜੇ ਦਿੱਲੀ ਦੇ ਵਿੱਚ ਵੀਰ ਬਾਲ ਦਿਵਸ ਮੌਕੇ ਭਾਰਤ ਸਰਕਾਰ ਵੱਲੋਂ ਕਰਵਾਏ ਗਏ ਇੱਕ ਵੱਡੇ ਸਮਾਗਮ ਦੇ ਵਿੱਚ ਹਿੱਸਾ ਬਣ ਕੇ ਉੱਥੇ ਆਪਣੇ ਸੂਬੇ ਪੰਜਾਬ ਵੱਲੋਂ ਜਿਹੜਾ ਵਾ ਉਹ ਗੱਤਕਾ ਜਿਹੜਾ ਵਾ, ਜਿਹੜੀ ਕਿ ਸ਼ਸਤਰ ਵਿੱਦਿਆ ਵਾ ਗੁਰੂਆਂ ਵੱਲੋਂ ਦਿੱਤੀ ਹੋਈ, ਉਸ ਨੂੰ ਪਰਫਾਰਮ ਕਰਕੇ ਪੂਰੇ ਦੇਸ਼ ਔਰ ਦੁਨੀਆ ਨੂੰ ਜਿਹੜਾ ਵਾ ਆਪਣਾ ਸਿੱਖੀ ਸਰੂਪ ਜਿਹੜਾ ਵਾ ਦਿਖਾ ਕੇ ਆਏ ਆ। ਲਗਾਤਾਰ ਖਬਰਾਂ ਲਈ ਤੁਸੀਂ ਜੁੜੇ ਰਹੋ Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਚੀਫ ਰਿਪੋਰਟਰ ਰੇਲਵੇ ਸਟੇਸ਼ਨ ਧਾਰੀਵਾਲ ਤੋਂ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।